ਨਾਨਕ ਆਏ ਸੇ ਪ੍ਰਵਾਨ ਹੈ ਜਿਨ ਹਰ ਵੁਠਾ ਚਿੱਤ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਦੇ ਚਿੱਤ ਵਿੱਚ ਪਰਮਾਤਮਾ ਆ ਵਸਿਆ ਹੈ, ਉਹਨਾਂ ਦਾ ਆਉਣਾ ਸਫਲ ਹੈ। ਗਾਲ੍ਹੀ ਅਲ ਪਲਾਲੀਆਂ ਕੰਮ ਨਾ ਆਵੈ ਮਿੱਤ। ਹੇ ਮਿੱਤਰ, ਫੋਕੀਆਂ ਗੱਲਾਂ ਕਿਸੇ ਕੰਮ ਨਹੀਂ ਆਉਂਦੀਆਂ। ਨਾਮ ਤੋਂ ਵਾਂਝੇ ਰਹਿ ਕੇ ਫੋਕੀਆਂ ਗੱਲਾਂ ਦਾ ਕੋਈ ਲਾਭ ਨਹੀਂ ਹੁੰਦਾ। ਜਿਹਦੀ ਜ਼ਬਾਨ ਤੇ ਗੁਰੂ ਨਹੀਂ, ਵਾਹਿਗੁਰੂ ਨਹੀਂ, ਜਿਹਦੀ ਜ਼ਬਾਨ ਤੇ ਦਰਸ਼ਨ ਦੀਦਾਰ ਨਹੀਂ, ਮਹਾਰਾਜ ਕਹਿੰਦੇ ਨੇ ਉਹ ਗੱਲਾਂ ਤੇ ਬੜੀਆਂ ਕਰਦਾ ਪਿਆ, ਪਰ ਉਹ ਹੈ ਪਤਾ ਕੌਣ ਹੈ? ਸਭ ਤੋਂ ਵੱਡਾ ਗੱਪੀ ਹੈ, ਉਹ ਸਿਰੇ ਦਾ ਗੱਪੀ ਹੈ, ਕਿਉਂਕਿ ਉਹਦੇ ਕੋਲ ਵਾਹਿਗੁਰੂ ਨਹੀਂ ਹੈਗਾ ਜ਼ਬਾਨ ਤੇ। ਕਿੰਤੂ ਏ, ਸ਼ੰਕਾ ਏ, ਵਹਿਮ ਹੈ, ਭਰਮ ਹੈ, ਪਖੰਡ ਹੈ, ਰੀਤ ਰਿਵਾਜ ਹੈ। ਇਸ ਕਰਕੇ ਮਹਾਰਾਜ ਨੇ ਤੇ ਕੋਈ ਵਿਤਕਰਾ ਨਹੀਂ ਕੀਤਾ। ਇਹ ਤੇ ਬੰਦਾ ਹੀ ਇਹੋ ਜਿਹੀਆਂ ਚੀਜ਼ਾਂ ਫੈਲਾ ਰਿਹਾ ਹੈ, ਇੱਦਾਂ ਦੇ ਬੀਜ ਬੋਂਦਾ ਪਿਆ, ਤੇ ਉਹਨੂੰ ਸੰਕੋਚ ਕਰਨਾ ਪਏਗਾ ਇਸ ਚੀਜ਼ ਤੇ।